ਭਗਵੰਤ ਮਾਨ ਦੀ ਕੋਠੀ ਦੀ ਘਿਰਾਓ ਦਾ, ਉਹ ਸਾਰੇ ਲੋਕ ਦੋਨੇ ਬਾਂਹ ਖੜੀਆਂ ਕਰਕੇ ਦੱਸੋ ਵੀ ਅਸੀਂ ਗਿਆਰਾਂ ਜੁਲਾਈ ਨੂੰ ਇਸ ਤੋਂ ਤਿੱਗਣਾ ਇਕੱਠ ਕਰਕੇ ਪਹੁੰਚਾਂਗੇ। ਇੱਧਰ ਵੀ ਦੱਸੋ ਤੇ ਉਹ ਬਾਂਹ ਖੜੀਆਂ ਕਰਕੇ ਤੇ ਮਾਂ ਬੈਠੀਆਂ ਬੀਬੀਆਂ ਗੱਡੀਆਂ ਦੇ ਵੀਰਾਂ ਨੂੰ ਤੇ ਬੀਬੀਆਂ ਸਾਰੀਆਂ ਲੰਬੀ ਲਾਈਨ ਬਣਾ ਕੇ ਆਰਾਮ ਨਾਲ ਤੁਰਨਾ ਤੇ ਇੱਧਰ ਵੀ ਗੱਲ ਇੱਧਰ ਵੀ ਮਨਰੇਗਾ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਆਪਾਂ ਸੰਘਰਸ਼ ਮਿੱਥਾਂਗੇ। ਠੀਕ ਹੈ, ਮੈਨੂੰ ਪਤਾ ਲੱਗਿਆ, ਮੈਂ ਮਾਫੀ ਚਾਹੁੰਦਾ ਕਿ ਜਿਹੜੀ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਨਹੀਂ ਆਈ, ਜੋ ਪੈਨਸ਼ਨ ਨਾ ਪਈ ਤਾਂ ਉਸ ਨੂੰ ਲੈ ਕੇ ਵੀ ਸੰਘਰਸ਼ ਤਿੱਖਾ ਕੀਤਾ ਜਾਊਗਾ।
ਸ਼ਰਨਦੀਪ ਕੌਰ, ਪਿੰਡ ਕਾਲੇ ਕੀ। ਮੰਗ ਇਹ ਆ ਵੀ ਸਾਡੀ ਦਿਹਾੜੀ ਸੱਤ ਸੌ ਰੁਪਏ ਕੀਤੀ ਜਾਵੇ, ਬਾਰਾਂ ਮਹੀਨੇ ਸਾਨੂੰ ਕੰਮ ਦਿੱਤਾ ਜਾਵੇ, ਸਾਰੀ ਲੇਬਰ ਨੂੰ ਸਹੂਲਤ, ਮੈਡੀਕਲ ਕੋਈ ਵੀ ਸਹੂਲਤ ਆ, ਕੁਛ ਵੀ ਹੁੰਦਾ ਲੇਬਰ ਨੂੰ, ਉਸ ਨੂੰ ਪੈਸੇ ਦਿੱਤੇ ਜਾਣ ਤੇ ਰੈਸਟ ਦਿੱਤੀ ਜਾਵੇ ਘਰ ਬੈਠਣ ਨੂੰ।
ਮੈਂ ਹਰਜੀਤ ਸਿੰਘ ਖਿਆਲੀ, ਪਿੰਡ ਮਹਿਲ ਕਲਾਂ। ਅਸੀਂ ਅੱਜ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਜ਼ਦੂਰ ਦਿਵਸ ਨੂੰ ਸਮਰਪਿਤ ਡੀਸੀ ਦਫ਼ਤਰ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸਮਰਪਿਤ ਅੱਜ ਇਹ ਸੰਘਰਸ਼ ਕੀਤਾਗਾ, ਲੋਕਾਂ ਨੂੰ ਇਕੱਠੇ ਕੀਤਾਗਾ, ਕਿਉਂਕਿ ਜਿਹੜੇ ਮਜ਼ਦੂਰ ਲੋਕਾਂ ਦੀ ਜਿਹੜੇ ਅੱਜ ਦੇ ਹਾਲਾਤ ਨੇ ਉਹ ਬਹੁਤ ਤਰਸਯੋਗ ਨੇ। ਇਹਨਾਂ ਨੂੰ ਟਾਈਮ ਤੇ ਕੰਮ ਨਹੀਂ ਮਿਲ ਰਿਹਾ ਇਹਨਾਂ ਨੂੰ, ਠੀਕ ਆ। ਅੱਜ ਜਿਹੜੇ ਲੋਕ ਨੇ ਸਾਡੇ ਉਹ ਬੇਰੁਜ਼ਗਾਰ ਨੇ। ਸਾਡੇ ਜਿਹੜੇ ਬੁਢਾਪਾ ਜਿਹੜੇ ਬਜ਼ੁ- ਬਜ਼ੁਰਗ ਨੇ ਸਾਡੇ, ਉਹਨਾਂ ਨੂੰ ਜਿਹੜੀ ਚੰਗੀ ਪੈਨਸ਼ਨ ਨਹੀਂ ਮਿਲ ਰਹੀ, ਚੰਗਾ ਇਲਾਜ ਨਹੀਂ ਮਿਲ ਰਿਹਾ, ਚੰਗੀ ਸਾਡੇ ਬੱਚਿਆਂ ਨੂੰ ਸਿੱਖਿਆ ਨਹੀਂ ਮਿਲ ਰਹੀ। ਸੋ ਉਹਨਾਂ ਨੂੰ ਸਾਰੇ ਜਿੰਨੀਆਂ ਵੀ ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ, ਉਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਅੱਜ ਇੱਥੇ ਸੰਘਰਸ਼ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਮਜ਼ਦੂਰਾਂ ਨੇ ਕੰਮ ਕੀਤਾਗਾ, ਉਹਨਾਂ ਦੇ ਪੈਸੇ ਹਜੇ ਤੱਕ ਉਹਨਾਂ ਦੇ ਅਕਾਊਂਟ 'ਚ ਨਹੀਂ ਪਏ, ਜਿਸ ਕਰਕੇ ਸਾਡੇ ਜਿਹੜੇ ਗਰੀਬ ਲੋਕਾਂ ਨੇ ਕਣਕ ਵੀ ਨਹੀਂ ਲਈ ਹੈਗੀ ਹਜੇ ਤੱਕ। ਜੇ ਹਜੇ ਤੱਕ ਪੈਸੇ ਨਾ ਪਏ ਤਾਂ ਅਸੀਂ ਆਉਣ ਵਾਲੇ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਭਗਵੰਤ ਮਾਨ ਜਿਹੜਾ ਇਹ ਚੁਟਕਲੇਬਾਜ਼ ਆ, ਜਿਹੜਾ ਇਹ ਡਰਾਮੇਬਾਜ਼ ਆ, ਜਿਹੜਾ ਹਰ ਟਾਈਮ ਝੂਠ ਬੋਲੀ ਜਾਂਦਾ, ਵੱਡੇ ਵੱਡੇ ਇਸ਼ਤਿਹਾਰ, ਝੂਠ ਤੂਫਾਨ ਵੱਢਣਾ ਉਹਦਾ ਕੰਮ ਆ, ਅਸੀਂ ਉਹਦੇ ਕੋਠੀ ਦੇ ਮੂਹਰੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਅੱਜ ਇੱਥੇ ਘੱਟੋ ਘੱਟ ਪੰਜ ਹਜ਼ਾਰ ਬੰਦਾ ਇਕੱਠ ਆ, ਅਸੀਂ ਉੱਥੇ ਘੱਟੋ ਘੱਟ ਵੀਹ ਹਜ਼ਾਰ ਬੰਦਾ ਇਕੱਠ ਕਰਾਂਗੇ। ਅਸੀਂ ਇੱਥੇ ਸਹੁੰ ਖਾ ਕੇ ਜਾਂਦੇ ਆ ਵੀ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਗਿਆਰਾਂ ਮੰਗਾਂ ਨੇ ਸਾਡੀਆਂ, ਇੱਕ ਬੁਢਾਪਾ ਪੈਨਸ਼ਨ ਹੈ, ਸੱਤ ਸੌ ਰੁਪਏ ਦਿਹਾੜੀ ਆ, ਪੱਕਾ ਰੁਜ਼ਗਾਰ ਆ, ਸਿਹਤ ਸਹੂਲਤਾਂ ਨੇ, ਚੰਗੀ ਸਿੱਖਿਆ ਗੀ ਤੇ ਇੱਕ ਆਪਣੀ ਖੇਤੀ ਵਿਭਿੰਨਤਾ, ਖੇਤੀ ਆਧਾਰਿਤ ਉਦਯੋਗ ਪਿੰਡਾਂ ਦੇ ਵਿੱਚ, ਧਰਤੀ ਹੇਠਲਾ ਪਾਣੀ ਨੂੰ ਬਚਾਉਣ ਦੇ ਜਿਹੜੇ ਸਾਡੇ ਇਹ ਮੁੱਖ ਮਸਲੇ ਨੇ। ਜੇ ਮਸਲੇ ਹੱਲ ਨਾ ਹੋਏ ਤਾਂ ਜਿਹੜੀ ਸਾਡੀ ਲੜਾਈ ਆ, ਇਹ ਓਨਾ ਟਾਈਮ ਸਾਡੀ ਜਾਰੀ ਰਹੂਗੀ।
ਮੇਰਾ ਨਾਮ ਪੂਰਨ ਸਿੰਘ ਹੈ, ਪਿੰਡ ਗਹਿਲ। ਇੰਨਾ ਉਤਸ਼ਾਹ ਲੋਕਾਂ ਦੇ ਵਿੱਚ ਕਿ ਭਗਵੰਤ ਮਾਨ ਨੂੰ ਸਬਕ ਸਿਖਾ ਦਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗਰੀਬ ਦਲਿਤ ਸਮਾਜ ਆ, ਅੱਜ ਭੁੱਖਾ ਤਿਹਾਇਆ ਮਰ ਰਿਹਾ। ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ, ਕਿਸੇ ਦੀ ਪੈਨਸ਼ਨ ਨਹੀਂ ਮਿਲਦੀ, ਕਿਸੇ ਦਾ ਪੈਸਾ ਨਹੀਂ ਪਿਆ ਹਜੇ ਤੱਕ। ਨਰੇਗਾ ਦੇ ਵਿੱਚ ਜਿਹੜਾ ਕੰਮ ਆ, ਉਹਦੇ ਪੈਸੇ ਨਹੀਂ ਪੈ ਰਹੇ ਤੇ ਧੱਕੇਸ਼ਾਹੀ ਹੋਈ ਕਰ ਰਹੇ ਆ ਚਾਰ ਸੌ, ਕੰਮ ਨਹੀਂ ਮਿਲ ਰਿਹਾ। ਆ ਸੜਕਾਂ ਦਾ ਕੰਮ ਬੰਦ ਕਰ ਦਿੱਤਾ, ਨਾਲ ਨਾਲ ਜੋ ਕੱਚੇ ਰਾਹਾਂ ਦਾ ਕੰਮ ਸੀ ਉਹ ਵੀ ਬੰਦ ਕਰ ਦਿੱਤਾ ਤੇ ਅੱਜ ਗਰੀਬ ਦੀ ਲੁੱਟ ਖਸੁੱਟ ਪੂਰੀ ਹੋ ਰਹੀ ਹੈ। ਕਣਕ ਲੈਣ ਕਨੀਓ ਗਰੀਬ ਅੱਜ ਬੈਠੇ ਆ ਤੇ ਸਰਕਾਰਾਂ ਪੈਸਾ ਨਹੀਂ ਪਾ ਰਹੀਆਂ। ਉਧਰੋਂ ਭਗਵੰਤ ਮਾਨ ਚੁਟਕਲੇ ਸੁਣਾ ਰਿਹਾ, ਬੜਾ ਕੁਛ ਮੈਂ ਗਰੀਬਾਂ ਨੂੰ ਦੇ ਰਿਹਾ, ਧੱਕੇ ਨਾਲ ਘਰੇ ਰਾਸ਼ਨ ਵੰਡ ਰਿਹਾ, ਫਲਾਨਾ ਧਮਕੜਾ ਕੁਛ ਵੀ, ਪਰ ਕੁਛ ਨਹੀਂ ਦੇ ਰਿਹਾ। ਅੱਜ ਗਰੀਬ ਬੜੇ ਦੁਖੀ ਆ, ਇਹ ਸਰਕਾਰ ਤੋਂ ਪੂਰੇ ਤੰਗ ਨੇ। ਤੇ ਆ ਜਿਹੜਾ ਚਿੱਟੇ ਦਾ ਕੋਹੜ ਆ ਪਿੰਡ ਪਿੰਡ ਚੱਲਦਾ, ਇਹ ਤੇ ਉਹ ਕੰਟਰੋਲ ਨਹੀਂ ਕਰ ਸਕਿਆ। ਲੋਕ ਸਰੇਆਮ ਮੈਂ ਪਰਚੀਆਂ ਗਲਾਂ 'ਚ ਪਾ ਕੇ ਕਹਿ ਰਿਹਾ ਸਾਡੇ ਪਿੰਡ ਚਿੱਟਾ ਵਿਕਦਾ, ਪਰ ਕੰਟਰੋਲ ਨਹੀਂ ਹੋ ਰਿਹਾ। ਪੁਲਿਸ ਬੜੀ ਜ਼ਬਰਦਸਤੀ ਕਰ ਰਹੀ ਆ, ਪਰ ਫਿਰ ਵੀ ਪੁਲਿਸ ਤੋਂ ਕੰਟਰੋਲ ਨਹੀਂ ਹੋ ਰਿਹਾ। ਇਹੀ ਕੁਝ ਅਸੀਂ ਮੰਗਾਂ ਨੇ ਸਾਡੀਆਂ, ਚਿੱਟਾ ਬੰਦ ਹੋਵੇ ਤੇ ਜਿਹੜੇ ਨੌਜਵਾਨ ਫਿਰ ਰਹੇ ਨੇ ਇਹਨਾਂ ਨੂੰ ਰੁਜ਼ਗਾਰ ਮਿਲੇ, ਭੱਤਾ ਮਿਲੇ, ਗਰੀਬਾਂ ਨੂੰ ਦਿਹਾੜੀ ਵਧੀਆ ਮਿਲੇ ਤੇ ਵਧੀਆ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੋਂ ਘੱਟ ਨਹੀਂ। ਅਗਰ ਉਹ ਜਥੇਬੰਦ ਹੋ ਜਾਣ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਤਾਂ ਪੰਜਾਬ ਦੇ ਲੋਕਾਂ ਨੂੰ ਮਜ਼ਦੂਰ ਜਥੇਬੰਦੀਆਂ ਅਗਵਾਈ ਦੇ ਸਕਦੀਆਂ ਨੇ, ਉਹਨਾਂ ਦੇ ਅੱਗੇ ਲੱਗ ਸਕਦੀਆਂ ਨੇ। ਮਜ਼ਦੂਰਾਂ ਦੀ ਕੋਈ ਘੱਟ ਤਾਕਤ ਨਹੀਂ ਹੁੰਦੀ। ਜਦੋਂ ਅਸੀਂ ਖਿੰਡੇ ਪੁੰਡੇ ਹੁੰਦੇ ਆ, ਉਦੋਂ ਫੈਕਟਰੀ ਦਾ ਮਾਲਕ ਤਾਕਤਵਰ ਹੁੰਦਾ। ਜਦੋਂ ਅਸੀਂ ਖਿੰਡੇ ਪੁੰਡੇ ਹੁੰਦੇ ਆ, ਉਦੋਂ ਸਰਮਾਏਦਾਰ ਤਾਕਤਵਰ ਹੁੰਦਾ।